ਰਜਿੰਦਰ ਗਿੱਲ। ਅੱਜ United trade Union ਵੱਲੋਂ ਜਿਹੜੀਆਂ ਫੇਕ ਖਬਰਾਂ, ਅਸੀਂ ਵੀ ਬਾਰਡਰ ਤੇ ਰਹਿਣ ਵਾਲੇ ਹਾਂ, ਪਰ ਇਹੋ ਜਿਹੀ ਕੋਈ ਵੀ ਹਰਕਤ ਬਾਰਡਰ ਤੇ ਨਹੀਂ ਨਜ਼ਰ ਆਉਂਦੀ। ਦੂਜੀ ਗੱਲ, ਜਿੰਨੀ ਵੀ ਫੇਕ ਖਬਰਾਂ ਆਉਂਦੀਆਂ ਜਾਂ ਕੋਈ ਨੋਟਿਸ ਪਾਉਂਦਾ, ਉਹਦੇ ਤੇ ਸਾਡੀ ਜਿਹੜੀ ਬਾਰਡਰ ਬੈਲਟ ਆ, ਉਹ ਨਾ ਵਿਸ਼ਵਾਸ ਕਰੇ। ਜਿੰਨੇ ਚਿਰ ਤੱਕ ਸਾਡਾ ਐਸਐਚਓ ਸਾਹਿਬ, ਪੁਲਿਸ ਜਿਹੜੇ ਥਾਣਿਆਂ ਦੇ ਮੁਖੀ ਆ ਜਾਂ ਫੌਜ ਦਾ ਕੋਈ ਅਫਸਰ ਜਾਂ ਕੋਈ ਗੁਰਦੁਆਰੇ 'ਚ ਕੋਈ ਅਨਾਊਂਸਮੈਂਟ ਨਹੀਂ ਕਰਦਾ, ਓਨੇ ਚਿਰ ਤੱਕ ਆਪਣਾ ਬਾਰਡਰ ਏਰੀਆ ਦਾ ਘਰ ਛੱਡਣ ਦੀ ਕੋਈ ਲੋੜ ਨਹੀਂ, ਨਾ ਇਹੋ ਜਿਹਾ ਕੋਈ ਤਣਾਅ ਹੈਗਾ, ਕਿਉਂਕਿ ਜਿੰਨੇ ਕੁ ਆਪਾਂ ਨੂੰ ਰਾਸ਼ਨ ਦੀ ਲੋੜ ਆ, ਆਪਾਂ ਓਨਾ ਕੁ ਰਾਸ਼ਨ ਲਈਏ, ਜਿੰਨਾ ਕੁ ਤੇਲ ਗੱਡੀ ਚਾਹੀਦਾ, ਡੀਜ਼ਲ ਪੈਟਰੋਲ, ਓਨਾ ਕੁ ਆਪਾਂ ਲਈਏ, ਕਿਉਂਕਿ ਹਫੜਾ ਦਫੜੀ ਦੇ ਵਿੱਚ ਇਹ ਨਾ ਹੋਵੇ ਲੜਾਈ ਤੇ ਕੀ ਲੜਨੀ ਆ, ਆਪਾਂ ਆਪਣੀ ਕੀਮਤੀ ਜਾਨਾਂ ਜਿਹੜੀਆਂ ਗਵਾਈਏ ਤੇ ਉਹਦੇ ਨਾਲੋਂ ਬਿਹਤਰ ਆ। ਸਾਡੀ ਯੂਨੀਅਨ ਵੱਲੋਂ ਫੇਰ ਬੇਨਤੀ ਆ ਸਾਰੇ ਪੰਜਾਬ ਨੂੰ, ਬਾਰਡਰ ਬੈਲਟ ਨੂੰ ਕਿ ਕੋਈ ਵੀ ਅਫਵਾਹਾਂ ਦੇ ਪਿੱਛੇ ਨਾ ਚੱਲੋ ਤੇ ਫੌਜ ਦਾ, ਸਰਕਾਰ ਦਾ, ਪੰਜਾਬ ਸਰਕਾਰ ਦਾ ਆਪਾਂ ਸਹਿਯੋਗ ਦਈਏ, ਕਿਉਂਕਿ ਸਹਿਯੋਗ ਦੇ ਨਾਲ ਹੀ ਇਹੋ ਜਿਹੇ ਜਿਹੜੀ ਜਾਂ ਲੜਾਈ ਦੀ ਜਦੋਂ ਵੀ ਕੋਈ ਗੱਲਬਾਤ ਹੁੰਦੀ ਆ, ਉਦੋਂ ਇੱਕ ਦੂਜੇ ਦੇ ਸਹਿਯੋਗ ਨਾਲ ਚੱਲਦੇ ਆ। ਸਾਡੀ ਫੇਰ ਦੁਬਾਰਾ ਬੇਨਤੀ ਹੈ, ਜਿੰਨੇ ਚਿਰ ਤੱਕ ਕੋਈ ਪੁਲਿਸ ਅਧਿਕਾਰੀ, ਕਿਉਂਕਿ ਸਾਡੇ ਡੀਸੀ ਨਾਲ ਹੁਣ ਆਹ ਜਿਹੜੀ ਵਾਇਰਲ ਹੋਈ ਸੀ ਇੱਕ ਲਿਸਟ, ਡੀਸੀ ਸਾਹਿਬਾਨ ਨਾਲ ਵੀ ਗੱਲ ਹੋਈ ਆ, ਸਾਡੇ ਐਸਡੀਐਮ ਸਾਹਿਬ ਨਾਲ ਵੀ ਹੋਈ ਆ, ਈਓ ਸਾਹਿਬ ਨਾਲ ਵੀ ਗੱਲਬਾਤ ਕੀਤੀ ਆ। ਉਹਨਾਂ ਨੇ ਆਖਿਆ ਕਿ ਸਾਡੇ ਕਿਸੇ ਗਲਤ ਅਧਿਕਾਰੀ ਨੇ ਜਿਹੜੀ ਇਹ ਲੀਕ ਕਰਤੀ ਆ। ਇਸ ਕਰਕੇ ਫੇਰ ਦੁਬਾਰਾ ਬੇਨਤੀ ਆ, ਕੋਈ ਵੀ ਆਪਣੇ ਘਰ ਛੱਡਣ ਦੀ, ਫੇਕ ਨਿਊਜ਼ ਤੇ ਧਿਆਨ ਦੇਣ ਦੀ ਲੋੜ ਨਹੀਂ ਕੋਈ। ਆਪੋ ਆਪਣਾ ਕੰਮ ਕਰੋ ਜਿਵੇਂ ਰੂਟੀਨ ਵਾਈਜ਼ ਆਪਾਂ ਕਰਦੇ ਹਾਂ। ਧੰਨਵਾਦ।